ਕੈਮਰਿਕ ਕਾਟਨ ਦੇ ਨਵੇਂ ਡਿਜ਼ਾਈਨ ਆ ਚੁੱਕੇ ਨੇ ਤੇ ਆਫਰ ਦਾ ਪ੍ਰਾਈਸ ਵੀ ਘੱਟ ਕਰ ਦਿੱਤਾ ਗਿਆ ਜੀ। ਤੇਰਾਂ ਸੌ ਪੰਜਾਹ ਰੁਪਏ ਦੇ ਤਿੰਨ ਸੂਟ ਆਉਣਗੇ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਸੀਂ ਬਾਏ ਕਰ ਸਕਦੇ ਹੋ। ਜੇ ਤੁਸੀਂ ਇੱਕ ਸੂਟ ਲੈਣਾ ਹੋਵੇ, ਪੰਜ ਸੌ ਪੰਜਾਹ ਰੁਪਏ ਦਾ ਇੱਕ ਸੂਟ ਆਊਗਾ, ਠੀਕ ਹੈ, ਫ੍ਰੀ ਸ਼ਿਪਿੰਗ ਦੇ ਵਿੱਚ। ਜੇ ਤੁਸੀਂ ਤਿੰਨ ਸੂਟ ਆਫਰ ਦੇ ਵਿੱਚ ਲਓਗੇ ਤੇ ਤੇਰਾਂ ਸੌ ਪੰਜਾਹ ਦੇ ਤਿੰਨ ਸੂਟ ਤੁਸੀਂ ਬਾਏ ਕਰ ਸਕਦੇ ਹੋ ਫ੍ਰੀ ਸ਼ਿਪਿੰਗ ਦੇ ਵਿੱਚ ਆਲ ਇੰਡੀਆ। ਤੇ ਕੈਮਰਿਕ ਕਾਟਨ ਦੇ ਸੂਟ ਹੁੰਦੇ ਆ, ਢਾਈ ਮੀਟਰ ਸ਼ਰਟ ਹੁੰਦੀ, ਢਾਈ ਮੀਟਰ ਬਾਟਮ ਹੁੰਦੀ। ਬਹੁਤ ਸੋਹਣੇ ਸੂਟ ਨੇ। ਤੁਸੀਂ ਕਿਸੇ ਵੀ ਤਰ੍ਹਾਂ ਇਹਨਾਂ ਨੂੰ ਲੈਸਾਂ ਲਾ ਕੇ ਡਿਜ਼ਾਈਨ ਕਰ ਸਕਦੇ ਹੋ, ਡੇਲੀ ਵੇਅਰ ਵਾਸਤੇ ਯੂਜ਼ ਕਰ ਸਕਦੇ ਹੋ। ਬਹੁਤ ਪਿਆਰੇ ਸੂਟ ਨੇ। ਸਪੈਸ਼ਲ ਆਫਰ ਹੈ, ਇਹ ਆਫਰ ਸਿਰਫ ਇਹਨਾਂ ਇਹ ਵੀਡੀਓ ਤੇ ਆਏਗੀ, ਹੋਰ ਕਿਸੇ ਵੀਡੀਓ ਤੇ ਨਹੀਂ। ਅਗਲੀ ਵੀਡੀਓ ਤੇ ਪ੍ਰਾਈਸ ਜ਼ਿਆਦਾ ਹੋ ਜਾਏਗਾ। ਜਿੰਨੇ ਵੀ ਸੂਟ ਤੁਸੀਂ ਲੈਣੇ, ਇਹਨਾਂ ਦੇ ਵਿੱਚੋਂ ਤੁਸੀਂ ਤਿੰਨ ਸੂਟ ਆਪਣੀ ਚੁਆਇਸ ਦੇ ਸਿਲੈਕਟ ਕਰ ਸਕਦੇ ਹੋ। ਮੈਨੂੰ WhatsApp ਤੇ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਜੇਕਰ ਤੁਸੀਂ ਇੱਕ ਸੂਟ ਲੈਣਾ ਤਾਂ ਉਹ ਵੀ ਲੈ ਸਕਦੇ। ਇੱਕ ਸੂਟ ਦਾ ਪ੍ਰਾਈਸ ਪੰਜ ਸੌ ਪੰਜਾਹ ਰੁਪਏ ਹੋਏਗਾ, ਤਾਂ ਤੁਸੀਂ ਫ੍ਰੀ ਸ਼ਿਪਿੰਗ ਦੇ ਵਿੱਚ ਬਾਏ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ। ਜੇ ਤੁਸੀਂ ਸਾਡੇ ਤੋਂ ਸਟਿਚ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਉਹ ਵੀ ਰਖਵਾ ਸਕਦੇ ਹੋ ਆਪਣੇ ਲਈ। ਡਿਜ਼ਾਈਨ ਭੇਜ ਕੇ ਲੈਸਾਂ ਦੇ ਡਿਜ਼ਾਈਨ ਕਰਵਾ ਸਕਦੇ ਹੋ ਜਾਂ ਬਾਟਮ ਤੇ ਵਰਕ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ। ਵੀਡੀਓ ਨੂੰ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.